ਦਿੱਤਾ ਜਾਂਦੇ ਬੜਾ ਹੈਰਾਨ, ਕਹਿੰਦਾ ਜੀਵਨ ਲੰਘ ਜਾਣਾ ਸੀ ਉਦਾਂ ਹੀ। ਅਸੀਂ ਗੁਰੂ ਗੋਬਿੰਦ ਸਿੰਘ ਮਹਾਂਪਾਤਸ਼ਾਹ ਨੂੰ ਸਮਝਿਆ ਨਹੀਂ, ਜਿੰਨਾ ਕੁ ਅਸੀਂ ਸਮਝਿਆ ਉਹ ਨਹੀਂ ਸੀ ਉਹ। ਸਾਨੂੰ ਏਡਾ ਵੱਡਾ ਭਰਮ ਪੈ ਗਿਆ ਕਿ ਜੋ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਸਮਝਦੇ ਰਹੇ ਅੱਜ ਤੱਕ ਵੀ ਉਹ ਲੜਾਈਆਂ ਕਰਨ ਵਾਲਾ ਸੀਗਾ, ਉਹਨੇ ਆਪਣਾ ਪਰਿਵਾਰ ਮਰ ਮਰਵਾ ਲਿਆ, ਉਹਨੇ ਆਪਣਾ ਘਰ ਉਜਾੜ ਲਿਆ, ਉਹ ਇੰਨਾ ਦੁਖੀ ਹੋਇਆ ਸੀ, ਉਹਨੂੰ ਬਾਹਰਲਾ ਬਾਹਰਲਾ ਰੂਪ ਦੇਖਿਆ, ਉਹਦਾ ਉਹਦਾ ਬਾਹਰਲਾ ਬਾਹਰਲਾ ਰੂਪ ਦੇਖਿਆ। ਨਾ ਅਸੀਂ ਗੁਰਬਾਣੀ ਵਿਚਾਰ ਸਕੇ, ਨਾ ਗੁਰੂ ਨਾਨਕ ਸਾਹਿਬ ਨੂੰ ਸਮਝ ਸਕੇ। ਕਿਉਂ ਨਹੀਂ ਸਮਝ ਸਕੇ? ਆਪਾਂ ਗੱਲ ਕਰ ਰਹੇ ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਜੀਵਨ ਦੀ ਅਮਰ ਕਥਾ ਦੀ। ਧੰਨ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਜਦੋਂ ਸਿੱਧਾਂ ਦੀ ਗੋਸ਼ਟ ਹੋਈ, ਵਿਚਾਰ ਵਟਾਂਦਰਾ ਹੋਇਆ, ਤੇ ਸਿੱਧਾਂ ਨੇ ਪੁੱਛ ਲਿਆ ਤੇਰਾ ਗੁਰੂ ਕੌਣ ਹੈ? ਤੇਰੇ ਕੋਲ ਇੰਨੀਆਂ ਕਰਾਮਾਤਾਂ ਆ, ਇੰਨੀ ਸ਼ਕਤੀ, ਬੇਅੰਤ ਸ਼ਕਤੀ ਤੇਰੇ ਕੋਲ ਆ, ਤੇਰੇ ਅੱਗੇ ਕੋਈ ਝਾਕ ਨਹੀਂ ਸਕਦਾ, ਤੇਰੇ ਅੱਗੇ ਕੋਈ ਸਵਾਲ ਇਹੋ ਜਿਹਾ ਨਹੀਂ ਕਰ ਸਕਦਾ ਜਿਹੜਾ ਤੈਨੂੰ ਪਤਾ ਨਾ ਹੋਵੇ, ਕੋਈ ਤੈਨੂੰ ਝੁਕਾ ਨਹੀਂ ਸਕਦਾ, ਤੇਰਾ ਗੁਰੂ ਕੌਣ ਹੈ? ਉਹਨਾਂ ਨੇ ਕਿਹਾ ਸ਼ਬਦ ਗੁਰੂ। ਆਹ ਜਿਹੜਾ ਜਿੱਥੇ ਆਪਾਂ ਬੈਠੇ ਨਾ ਹੁਣ, ਕਹਿੰਦੇ ਸ਼ਬਦ ਗੁਰੂ, ਇਹ ਆ ਗੁਰੂ ਮੇਰਾ। ਅਸੀਂ ਕੀ ਮੰਨਿਆ ਸ਼ਬਦ ਨੂੰ? ਅਸੀਂ ਸ਼ਬਦ ਨੂੰ ਨਹੀਂ ਸਮਝ ਸਕੇ ਵੀ ਗੁਰੂ ਜੇ ਗੁਰੂ ਨਾਨਕ ਸਾਹਿਬ ਨੇ ਸ਼ਬਦ ਮਨ ਨੂੰ ਗੁਰੂ ਮੰਨ ਲਿਆ ਤੇ ਅਸੀਂ ਗੁਰੂ ਕਿੱਥੇ ਲੱਭਦੇ ਫਿਰਦੇ ਹਾਂ? ਤੇ ਗੁਰੂ ਨਾਨਕ ਸਾਹਿਬ ਦੇ ਇੱਥੇ ਪਾਵਨ ਬਚਨ ਆ, ਉਹ ਕਹਿੰਦੇ ਜੀ ਰੱਬ ਦੇਖਣਾ ਸੰਸਾਰ ਦੇ ਲੋਕੋ, ਜੇ ਰੱਬ ਨੂੰ ਦੇਖਣਾ, ਰੱਬ ਲੱਭਦੇ ਫਿਰਦੇ ਜੇ, ਤੇ ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਆਹ ਬਾਣੀ ਜਿਹੜੀ ਹੈ ਨਾ, ਇਹ ਕੀ ਆ ਬਾਣੀ? ਸ਼ਬਦ ਦੇ ਨਾਲ ਰਲ ਕੇ ਬਾਣੀ ਬਣੀ ਨਾ, ਸ਼ਬਦਾਂ ਰਾਹੀਂ ਬਾਣੀ ਬਣੀ ਨਾ। ਪਾਤਸ਼ਾਹ ਕਹਿੰਦੇ ਇਹ ਸ਼ਬਦ ਨਿਰੰਕਾਰ ਹੈ। ਗੁਰੂ ਨਾਨਕ ਸਾਹਿਬ ਨੇ ਆਪਣਾ ਸ਼ਬਦ ਨੂੰ ਗੁਰੂ ਮੰਨਿਆ। ਹੁਣ ਉਹ ਗੁਰੂ ਪਦਵੀ ਦੇਣੀ ਸੀ, ਕਿਸੇ ਕਾਰਨ ਦੇਣੀ ਸੀ, ਕੋਈ ਕਾਰਨ ਬਣਦਾ ਸੀ ਨਾ। ਜਦੋਂ ਸ਼ਬਦ ਨੂੰ ਗੁਰੂ ਗੱਦੀ ਦੇਣੀ ਸੀ, ਗੁਰੂ ਬਣਨਾ ਸੀਗਾ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਮੰਨਿਆ, ਅੱਜ ਉਹਨੂੰ ਸੰਪੂਰਨ ਕਰਨਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹਦੇ ਨੂੰ ਕਾਰਨ ਬਣਦੇ ਆ ਨਾ। ਪਟਨਾ ਸਾਹਿਬ ਤੋਂ ਚੱਲੇ ਅਨੰਦਪੁਰ ਸਾਹਿਬ, ਅਨੰਦ ਸਾਹਿਬ ਤੋਂ ਚੱਲੇ ਮਾਛੀਵਾੜਾ, ਪੜਾ ਪੜਾ ਦਰ ਪੜਾ ਪੜਾ, ਇਸ ਜਗ੍ਹਾ ਤੇ ਆਖੇ ਜਿੱਥੇ ਦੀਨਾ, ਜਿਹਨੂੰ ਅਸੀਂ ਦੀਨਾ ਕਾਂਗੜ ਕਹਿੰਦੇ ਹਾਂ, ਪਹੁੰਚਣਾ ਹੈ ਸ਼ਬਦ ਗੁਰੂ ਨੂੰ ਗੁਰਗੱਦੀ ਦੇਣ ਦੇ ਸਥਾਨ ਤੇ, ਵੀ ਕਿੱਥੇ ਜਾ ਕੇ ਗੁਰਗੱਦੀ ਦੇਣੀ ਆ ਸ਼ਬਦ ਨੂੰ। ਗੱਲ ਦੇਹਧਾਰੀ ਸਿਲਸਿਲਾ ਹੀ ਖਤਮ ਕਰਦਾ ਹੈ ਗੁਰੂ ਦਾ। ਪਰ ਅਸੀਂ ਕਿਹੜੇ ਬਚ ਸਕੇ? ਦੇਹਧਾਰੀ ਗੁਰੂ ਤੋਂ ਕਿਹੜਾ ਅਸੀਂ ਬਚ ਸਕੇ ਹਾਂ? ਨਹੀਂ ਬਚ ਸਕੇ। ਅਸਲ ਕੇਵਲ ਸਾਡਾ ਦੇਹ ਨਾਲ ਪਿਆਰ ਆ, ਸਾਡਾ ਦੇਹ ਨਾਲ ਪਿਆਰ ਆ। ਇੱਕ ਸਨਮੁਖ ਹੋਇਆ ਪਿਆਰਿਓ, ਬਹੁਤ ਇੱਕ ਵੱਡਾ ਵਪਾਰੀ। ਉਹਨੇ ਕਿਹਾ, ਹੇ ਪਾਤਸ਼ਾਹ, ਤੇਰੇ ਹਰ ਹਰ ਟਾਈਮ ਮੈਂ ਦਰਸ਼ਨਾਂ ਕਰ ਦਰਸ਼ਨ ਕਰਨਾ ਚਾਹੁੰਦਾ ਹਾਂ। ਧੰਨ ਗੁਰੂ ਨਾਨਕ ਸਾਹਿਬ ਨੂੰ ਕਿਹਾ ਉਹਨੇ, ਮਨਸੁਖ ਦਾ ਨਾਂ ਸੀ। ਮਨਸੁਖ ਕਹਿਣ ਲੱਗਾ, ਪਾਤਸ਼ਾਹ, ਮੈਂ ਹਰ ਟਾਈਮ ਚੌਵੀ ਘੰਟੇ ਤੇਰੇ ਦਰਸ਼ਨ ਕਰਨਾ ਚਾਹੁੰਦਾ ਹਾਂ। ਪਾਤਸ਼ਾਹ ਕਹਿੰਦੇ, ਇਹ ਤਨ ਜਿਹੜਾ ਨਾ ਮੇਰਾ, ਇਹਨੇ ਨਾਸ ਹੋ ਜਾਣਾ ਇੱਕ ਦਿਨ। ਇਸ ਅਕਾਲ ਪੁਰਖ ਦੀ ਪ੍ਰਕਿਰਤੀ ਦਾ ਅਸੂਲ ਹੈ ਤਾਂ ਤੇ ਚੌਵੀ ਘੰਟੇ ਕਿਵੇਂ ਦਰਸ਼ਨ ਕਰੇਗਾ? ਇੱਕੋ ਢੰਗ ਤੈਨੂੰ ਦੱਸ ਦਿੰਦਾ, ਆ ਜਿਹੜਾ ਸਿੱਧਾ ਨੂੰ ਦੱਸਿਆ ਨਾ ਢੰਗ, ਉਹੀ ਮਨਸੁਖ ਨੂੰ, ਬਹੁਤ ਵੱਡੇ ਇੱਕ ਵਪਾਰੀ ਨੂੰ ਪਾਤਸ਼ਾਹ ਦੱਸ ਰਿਹਾ। ਕੱਲਾ ਵਪਾਰੀ ਨਹੀਂ ਸੀ, ਉਹ ਰੱਬ ਦੇ ਪਿਆਰ ਵਾਲਾ ਵੀ ਸੀ। ਉਹਨੂੰ ਵੀ ਇਹ ਗੱਲ ਕਹੀ ਸੀ, ਬਸ ਆ ਸ਼ਬਦ ਨੂੰ ਦੇਖ ਲਾ, ਨਿਰੰਕਾਰ ਨੂੰ ਦੇਖ ਲਾ, ਮੈਨੂੰ ਦੇਖ ਲਾ, ਸਭ ਕੁਝ ਤੈਨੂੰ ਇਸ ਸ਼ਬਦ ਵਿੱਚੋਂ ਦਰਸ਼ਨ, ਸਭ ਚੀਜ਼ ਦੇ ਦਰਸ਼ਨ ਹੋ ਜਾਣਗੇ। ਜੇ ਤੂੰ ਜਿੰਨਾ ਇਸ ਸ਼ਬਦ ਨਾਲ ਪਿਆਰ ਕਰੀ ਜਾਵੇਂਗਾ, ਖੰਡ ਬ੍ਰਹਮੰਡ ਵੀ ਤੈਨੂੰ ਦਿਸਣ ਲੱਗ ਜਾਣਗੇ। ਉਹਨਾਂ ਲੋਕਾਂ ਦੀ ਤੂੰ ਯਾਤਰਾ ਵੀ ਕਰਕੇ ਦੇਖ ਵੀ ਲਵੇਂਗਾ, ਕੱਲਾ ਸੁਣਨ ਸੁਣਨ ਵਿੱਚ ਨਹੀਂ, ਪਰ ਕੁਝ ਕਰਦਾ ਤੂੰ। ਹੁਣ ਉੱਥੋਂ ਜਫਰਨਾਮਾ ਦੇ ਕੇ ਪੰਜ ਸਿੰਘਾਂ ਨੂੰ ਦਇਆ ਸਿੰਘ ਦੀ ਅਗਵਾਈ ਵਿੱਚ ਦਿੱਲੀ ਭੇਜਿਆ ਤੇ ਨਾਲ ਪੱਕਾ ਕਰਕੇ ਇਹ ਗੱਲ ਪੱਕੀ ਕਰਕੇ ਭੇਜਿਆ ਕਿ ਦਇਆ ਸਿੰਘ, ਔਰੰਗਜ਼ੇਬ ਦੇ ਵੱਡੇ ਤੋਂ ਵੱਡਾ ਅਹਿਲਕਾਰ ਹੋਵੇ, ਪ੍ਰਧਾਨ ਹੋਵੇ ਜਿਹੜਾ ਸਾਰਿਆਂ ਦਾ, ਉਹਨੂੰ ਵੀ ਇਹ ਚਿੱਠੀ ਨਹੀਂ ਦੇਣੀ। ਇਹ ਭਾਵੇਂ ਕਿਸੇ ਤਰੀਕੇ ਨਾਲ ਟਾਈਮ ਲੱਗ ਜਾਵੇ, ਇਹ ਸਿੱਧੀ ਚਿੱਠੀ ਜਿਹੜੀ ਹੈ ਨਾ, ਇਹ ਗੁਰੂ ਵਾਹਿਗੁਰੂ ਔਰੰਗਜ਼ੇਬ ਨੂੰ ਦੇਣੀ ਹੈ। ਇੱਕ ਇਹਦੇ ਵਿੱਚੋਂ ਹੀ ਥੋੜ੍ਹੀ ਜਿਹੀ ਮਿਸਾਲ ਦੇ ਦੇਵਾਂ। ਆਹ ਧੰਨ ਗੁਰੂ ਨਾਨਕ ਸਾਹਿਬ ਜਿਹੜੇ ਬਾਣੀ ਬਾਣੀ ਦੇ ਬਾਨੀ ਨੇ, ਜਿਨ੍ਹਾਂ ਨੇ ਬਹੁਤ ਸਾਨੂੰ ਦਿੱਤਾ, ਜਿਨ੍ਹਾਂ ਨੇ ਨਿਰੰਕਾਰ ਦਾ ਸਾਨੂੰ ਸਰੂਪ ਦਿੱਤਾ, ਇਹਨਾਂ ਨੇ ਜਦੋਂ ਇਹਨਾਂ ਦਾ ਪਿਤਾ ਜੀ ਗੁਰਗੱਦੀ ਤੇ ਸੀ ਗੁਰੂ ਰਾਮਦਾਸ ਮਹਾਰਾਜ ਜੀ ਸਾਹਿਬ, ਤੇ ਵਿਛੋੜਾ ਝੱਲ ਨਾ ਸਕੇ ਕਿਉਂਕਿ ਤਾਏ ਦੇ ਘਰ ਗਏ ਹੋਏ ਸੀ ਤੇ ਹੁਕਮ ਕੀਤਾ ਸੀ ਕਿ ਜਿੰਨਾ ਚਿਰ ਮੈਂ ਬੁਲਾਵਾਂ ਨਾ ਅਰਜਨ ਤੂੰ ਓਨਾ ਚਿਰ ਆਉਣਾ ਨਹੀਂ, ਮੈਂ ਬੁਲਾਉਂਗਾ ਤੇ ਆਵੀਂ। ਤਾਏ ਦੇ ਮੁੰਡੇ ਦੀ ਸ਼ਾਦੀ ਸੀ, ਸ਼ਾਦੀ ਤੇ ਗਏ ਸੀ ਪੰਜਮ ਪਾਤਸ਼ਾਹ ਮਹਾਰਾਜ। ਹੁਣ ਸ਼ਾਦੀ ਹੋਈ ਨੂੰ ਕਈ ਦਿਨ ਹੋ ਗਏ ਆ, ਚਿੱਠੀ ਪੱਤਰ ਕੋਈ ਆਈ ਨਹੀਂ, ਉਡੀਕ ਵਿੱਚ ਬੇਬਲ ਹੋ ਰਹੇ ਆ, ਦੁਖੀ ਹੋ ਰਹੇ ਆ ਵੀ ਪਿਤਾ ਗੁਰੂ ਨੇ ਅਜੇ ਤੱਕ ਮੈਨੂੰ ਬੁਲਾਇਆ ਨਹੀਂ। ਉੱਥੋਂ ਦੋ ਚਿੱਠੀਆਂ ਭੇਜੀਆਂ, ਫਿਰ ਦੋ ਚਿੱਠੀਆਂ, ਦੋ ਤਿੰਨ ਚਿੱਠੀਆਂ ਭੇਜੀਆਂ ਉੱਥੋਂ। ਉਹ ਰਾਹ ਵਿੱਚ ਪ੍ਰਿਥੀ ਚੰਦ ਨੂੰ ਦੇਣੀ ਸੀ, ਵੱਡੇ ਭਰਾ ਨੂੰ ਚਿੱਠੀ ਦੇ ਦੇਣੀ ਸੀਗੀ, ਦੇਣੀ ਤਾਂ ਗੁਰੂ ਹਰ ਗੁਰੂ ਰਾਮਦਾਸ ਸਾਹਿਬ ਨੂੰ ਸੀ, ਪਰ ਉਹ ਚਿੱਠੀਆਂ ਨਹੀਂ ਸੀ ਪ੍ਰਿਥੀ ਚੰਦ ਨੂੰ ਤੇ ਵੱਡੇ ਭਰਾ ਨੂੰ ਮਿਲਦੀਆਂ ਨਹੀਂ, ਉਹ ਗਾਇਬ ਕਰੀ ਗਿਆ। ਇਸ ਵਾਸਤੇ ਇਹ ਗੱਲ, ਇਸ ਗੱਲ ਦਾ ਪਤਾ ਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਤਾਂ ਉਹਨਾਂ ਕਿਹਾ ਇਹ ਜਿਹੜੀ ਚਿੱਠੀ ਆ ਕਿਸੇ ਅਹਿਲਕਾਰ ਨੂੰ ਦੇਣੀ, ਉਹ ਆਪਣੇ ਕੋਲ ਨਾ ਰੱਖ ਲਵੇ, ਇਹ ਸਿੱਧੀ ਚਿੱਠੀ ਔਰੰਗਜ਼ੇਬ ਨੂੰ ਦੇਣੀ ਆ। ਹੁਣ ਦੀਨਾ ਕੰਗੜ ਤੋਂ ਚੱਲੇ, ਦਿੱਲੀ ਪਹੁੰਚੇ। ਹੁਣ ਦਿੱਲੀ ਕੋਈ ਸਬੱਬ ਮਿਲੇ ਸਿੱਧਾ ਤਾਂ ਹੀ ਚਿੱਠੀ ਦੇਣ ਨਾ, ਤੇ ਜੇ ਸਿੱਧੇ ਵੀ ਜਾਂਦੇ, ਸਿੱਧੇ ਕਿਸੇ ਜਾਣ ਨਹੀਂ ਸੀ ਦੇਣਾ। ਪਿਆਰੋ, ਮੈਂ ਗੱਲਾਂ ਵਿੱਚੋਂ ਗੱਲਾਂ ਨਿਕਲਦੀਆਂ ਨੇ, ਗਿਆਨ ਪ੍ਰਾਪਤ ਕਰਨ ਵਾਸਤੇ ਭੇਖ ਬਦਲਣਾ ਜਿਹੜਾ ਨਾ ਉਹ ਮਾੜਾ ਨਹੀਂ। ਅੱਜ ਨਿਹੰਗ ਸਾਡੀ ਜਥੇਬੰਦੀ ਹੈ ਨਾ, ਇਹ ਕਹਿਣਗੇ ਆ ਦੁਨਾਲੀ ਕਿਉਂ ਪਾਈ ਜੀ, ਆ ਪਜਾਮਾ ਕਿਉਂ ਪਾਇਆ ਜੀ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਜਾਮਾ ਪਾਉਂਦੇ ਰਹੇ। ਇਹ ਨਿਹੰਗ ਸਿੰਘ ਨੇ ਆਪਣਾ ਵੱਖਰਾ ਕੰਮ ਚਲਾ ਲਿਆ। ਇੱਕ ਦੇ ਚੋਲਾ ਪਜਾਮਾ ਪਾਉਣਾ ਹੀ ਨਹੀਂ।
ਇਸ ਕਰਕੇ ਅਸੀਂ ਆਪਣੀਆਂ ਥੋੜ੍ਹੀ ਜਿਹੀਆਂ ਮਰਜ਼ੀਆਂ ਵੀ ਕਰਨ ਲੱਗ ਗਏ। ਇਹਨਾਂ ਦਾ ਵੱਖਰਾ ਪਹਿਰਾਵਾ। ਹੁਣ ਜੇ ਸਿੱਧਾ ਜਾਂਦੇ ਤਾਂ ਲੜਾਈ ਹੋ ਸਕਦੀ ਸੀ। ਜਿੱਦਾਂ ਪਹਿਲੇ ਬਾਣੇ ਜਾਂਦੇ, ਸਿੰਘਾਂ ਵਾਲੇ ਪਹਿਲੇ ਬਾਣੇ ਜਾਂਦੇ, ਤਾਂ ਹੋ ਸਕਦਾ ਕਦੇ ਮੁਕਾਬਲਾ ਹੋ ਜਾਂਦਾ ਕਿਸੇ ਨਾਲ। ਇਸ ਕਰਕੇ ਰਾਜੇ ਨੂੰ ਮਿਲਣ ਦੀ ਇੱਕ ਤਕਰੀਬ ਤਰਤੀਬ ਬਣਾਈ ਹੋਈ ਸੀ ਔਰੰਗਜ਼ੇਬ ਨੂੰ। ਕਿਸੇ ਵੀ ਰਾਜੇ ਨੂੰ ਮਿਲਣਾ ਹੁੰਦਾ ਸੀ ਤਾਂ ਉਹਦੀ ਇੱਕ ਤਰਤੀਬ, ਉਹਦਾ ਇੱਕ ਤਰੀਕਾ ਹੁੰਦਾ ਸੀ, ਢੰਗ ਹੁੰਦਾ ਸੀ, ਉਹਦੀ ਇੱਕ ਮਰਿਆਦਾ ਹੁੰਦੀ ਸੀ।